ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਤਲਵੰਡੀ ਭਾਈ ਹੈ। ਅੱਜ ਦੋਸਤੋ ਇਸ ਘਰ ਦੇ ਵਿੱਚੋਂ ਚਾਰ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਦੋ ਨਗ ਨੀਲੀ ਰਾਵੀ ਨਸਲ ਦੀਆਂ ਕੱਟੀਆਂ, ਇੱਕ ਬੂਰੇ ਰੰਗ ਦਾ ਦੋਸਤੋ ਕੱਟਾ ਤੇ ਇੱਕ ਜੈਡ ਬਲੈਕ ਦੋਸਤੋ ਮੋਹਰਾ ਨਸਲ ਦੀ ਇਹ ਝੋਟੀ ਤੁਹਾਨੂੰ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਵੈਸੇ ਸਾਰੇ ਨਗ ਹੀ ਆਪਾਂ ਤੋਰਾਂਗੇ, ਜਿਹੜਾ ਨਗ ਤੋਰਾਂਗੇ ਨਾਲ ਰੇਟ ਦੱਸਿਆ ਜਾਊਗਾ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਵੇ, ਠੀਕ ਹੈ ਜੀ, ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਇਹਨਾਂ ਦੀ ਜਿਹੜੀ ਗੱਲਬਾਤ ਆ, ਆਓ ਸਾਰੀ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਆ ਜਾਂਦੇ ਵਿਕਰੀ ਆਸੇ ਪਾਸੇ?
ਹਾਂਜੀ ਹਾਂਜੀ, ਆਈ ਜਾਂਦੇ ਜੀ।
ਠੀਕ ਹੈ। ਅੱਜ ਚਾਰ ਨਗ ਹੈਗੇ ਆ, ਜਿਹਦੇ ਵਿੱਚ ਮੋਹਰਾ ਨਸਲ ਵੀ ਹੈ, ਬੂਰਾ ਵੀ ਹੈ ਤੇ ਨੀਲੀ ਰਾਵੀ ਵੀ ਹੈ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹ ਪਹਿਲੇ ਨੰਬਰ ਤੇ ਝੋਟੀ ਖੜੀ ਹੈ ਮੋਹਰਾ ਨਸਲ ਦੀ, ਸਭ ਨਾਲੋਂ ਵੱਡੀ ਹੈ ਇਹ।
ਹਾਂਜੀ ਹਾਂਜੀ।
ਜੈਡ ਬਲੈਕ ਹੈ ਹਨਾ?
ਹਾਂਜੀ ਹਾਂਜੀ, ਜੈਡ ਬਲੈਕ, ਥਣਾਂ ਥਣਾਂ ਦੀ ਬਹੁਤ ਸਾਫ।
ਠੀਕ ਹੈ। ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂ, 1.5 ਸਾਲ ਦੀ।
1.5 ਸਾਲ ਦੀ।
ਹਾਂਜੀ।
ਠੀਕ ਹੈ। ਦੋਸਤੋ ਥਣ ਥੁਣ ਚੈੱਕ ਕਰੋ ਜੀ। ਬਾਕੀ ਜੈਡ ਬਲੈਕ, ਥੋੜੇ ਜਿਹੇ ਵਾਲ ਪੂਛ ਦੇ ਵਿੱਚ ਵਾਈਟ ਹੈ, ਠੀਕ ਹੈ ਜੀ। ਤੇ ਖੋਲੀਏ ਇਹਨੂੰ ਮਾੜੀ ਜੀ, ਤੋਰ ਕੇ ਦੇਖੀਏ। ਰੇਟ ਕੀ ਹੋਊ ਇਹਦਾ?
ਰੇਟ ਇਹਦਾ ਵੀਰੇ 30,000 ਰੁਪਏ।
30,000।
ਹਾਂਜੀ।
ਠੀਕ ਹੈ। ਦੋਸਤੋ ਸਿੰਗ ਸੁੰਗ ਬਿਲਕੁਲ ਕੁੰਡਿਆਂ ਦੀ ਹੈ ਜੀ, ਮਾਰਕਿੰਗ ਸੋਹਣੀ ਹੈ ਤੇ ਰੰਗ ਵੀ ਸੋਹਣਾ ਹੈ। ਉਮਰ ਦੇ ਹਿਸਾਬ ਨਾਲ ਸਵੀ ਵੀ ਚੰਗੀ ਹੈ ਤੇ ਕੱਦ ਕਾਠ ਵੀ ਸੋਹਣਾ ਹੈ। 1.5 ਸਾਲ ਉਮਰ ਦੋਸਤੋ, ਰੇਟ 30,000, ਵਿੱਚੋਂ ਮਾਣ ਤਾਨ ਹੋ ਜੂ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਠੀਕ ਹੈ ਜੀ। ਸਿੰਗ ਸੁੰਗ ਬਿਲਕੁਲ ਛੋਟੇ ਛੋਟੇ ਪਤਲੇ ਸਿੰਗ ਤੇ ਨਾਲ ਹੀ ਦੋਸਤੋ ਗੋਲਾਈ ਦੇ ਵਿੱਚ ਕਰ ਰਹੇ ਆ, ਠੀਕ ਹੈ ਜੀ। ਤੇ ਪੁੜੇ ਪਾੜੇ ਦੋਸਤੋ ਐਨ ਬਿਲਕੁਲ ਚੱਕਵਿਆਂ ਦੀ ਹੋਊਗੀ, ਰਾਜੀ ਹੈ ਇਹ ਕੱਟੀ। ਉਮਰ ਦੋਸਤੋ ਇਹ 1.5 ਸਾਲ ਦੀ ਹੈ ਤੇ ਰੇਟ 30,000। ਥਣ ਝੋਲੀ ਇਸ ਕੱਟੀ ਨੂੰ ਦੋਸਤੋ ਚੰਗੀ ਹੈ, ਵੈਸੇ ਬਟਨ ਵਾਲੀ ਕੱਟੀ ਹੈ। ਆ ਲਓ ਦੋਸਤੋ, ਠੀਕ ਹੈ। ਵੈਸੇ ਸੀਲ ਸਾਊ ਹੈ ਇਹ ਤੇ 30,000 ਦੋਸਤੋ ਰੇਟ ਦੇ ਵਿੱਚੋਂ ਮਾਣ ਤਾਨ ਹੋ ਜੂ। ਦੂਜੇ ਨੰਬਰ ਤੇ ਆਪਣੇ ਕੋਲੇ ਕੱਟਾ ਇੱਕ, ਹਨਾ?
ਹਾਂਜੀ ਹਾਂਜੀ, ਦੂਜੇ ਨੰਬਰ ਤੇ ਕੱਟਾ।
ਇਹ ਬੂਰਾ ਚਿੱਟਾ ਜਿਹਾ ਕੱਟਾ ਹਨਾ? ਠੀਕ ਹੈ। ਵੈਸੇ ਨੀਲੀ ਰਾਵੀ ਨਸਲ ਦੇ ਵਿੱਚ ਆ, ਮਾਰਕਿੰਗ ਸਾਰੀ। ਖੋਲੀਂ ਇਹਨੂੰ ਵੀ। ਕਿੰਨੇ ਟਾਈਮ ਦਾ ਹੋਊਗਾ ਇਹ?
ਇਹ ਸਾਲ ਦਾ ਹੈ ਜੀ।
ਅੱਛਾ, ਰੇਟ ਇਹਦਾ?
ਰੇਟ ਇਹਦਾ 25,000।
ਦੋਸਤੋ 25,000 ਰੇਟ, 1 ਸਾਲ ਉਮਰ, ਰੰਗ ਸੋਹਣਾ ਤੇ ਬਾਕੀ ਗੱਡੀ ਗੁੱਡੀ ਵਾਸਤੇ ਇਹ ਕੱਟਾ ਚੰਗਾ। ਸਿੰਗ ਗੋਲਾਈ ਦੇ ਵਿੱਚ ਕਰਦਾ ਹੁੰਦਾ, ਅੱਖਾਂ ਦੋਵੇਂ ਵਾਈਟ ਹੈ, ਠੀਕ ਹੈ ਜੀ। ਇਹ ਦੋਸਤੋ 1 ਸਾਲ ਹੈ ਤੇ ਰੇਟ ਇਹਦਾ 25,000। ਰੰਗ ਬਹੁਤ ਸੋਹਣਾ, ਬੂਰਾ ਚਿੱਟਾ ਰੰਗ ਇਹਦਾ, ਠੀਕ ਹੈ। ਇਹ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਰੇਟ ਜਿਹੜਾ ਦੱਸਿਆ ਇਹਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਉਹ ਦੋਸਤੋ ਤਸੱਲੀ ਕਰ ਲਿਓ, ਠੀਕ ਹੈ। ਦੋ ਨਗ ਇਧਰਲੇ ਪਾਸੇ ਨੀਲੀ ਰਾਵੀ ਹੈ ਨਾ? ਕਿੰਨੇ ਟਾਈਮ ਦੀ ਹੋਗੀ ਉਰਲੀ ਕੱਟੀ ਹੈ ਤੀਜੇ ਨੰਬਰ ਵਾਲੀ?
ਕੱਟੀ ਵੀਰੇ 11 ਕੁ ਮਹੀਨੇ ਦੀ।
11 ਮਹੀਨੇ ਉਮਰ ਹੈ ਦਾ ਦੋਸਤੋ, ਠੀਕ ਹੈ। ਤੇ ਮਾਰਕਿੰਗ ਸੋਹਣੀ ਹੈ, ਸਾਰੀ ਪ੍ਰੋਪਰ ਮਾਰਕਿੰਗ ਹੈ, ਅੱਖਾਂ ਉੱਖਾਂ ਦੋਵੇਂ ਵਾਈਟ ਹੈ। 11 ਮਹੀਨੇ ਉਮਰ, ਠੀਕ ਹੈ ਜੀ। ਇਹ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਰੇਟ ਇਹਦਾ ਕੀ ਹੈ?
ਰੇਟ ਇਹਦਾ 23,000 ਰੁਪਏ।
23,000 ਦੋਸਤੋ ਰੇਟ, ਠੀਕ ਹੈ ਜੀ। ਬਾਕੀ ਸੋਹਣੇ ਢਾਂਚੇ ਦੀ ਹੈ ਕੱਟੀ, ਇਹ ਵੀ ਚੰਗੀ ਸਾਂਭਣ ਵਾਲੀ ਹੈ, ਜਦੋਂ ਸਾਂਭ ਗਈ ਝੋਟੀ ਬਹੁਤ ਸੋਹਣੀ ਤਿਆਰ ਹੋਣੀ ਹੈ। ਥਣ ਥੁਣ ਇਸ ਕੱਟੀ ਨੂੰ ਦੋਸਤੋ ਬਹੁਤ ਕਮਾਲ ਦੇ ਲੱਗੇ ਆ ਜੀ, ਠੀਕ ਹੈ। ਇਹ ਆ ਲਓ ਦੋਸਤੋ, ਫੇਸ ਕੁਆਲਿਟੀ ਦੇਖ ਲਓ। ਸਿੰਗ ਛੋਟੇ ਆ ਹਜੇ, ਉਮਰ ਦੇ ਹਿਸਾਬ ਨਾਲ ਇਹਨੇ ਗੋਲ ਕਰਨੇ ਆ। 11 ਮਹੀਨੇ ਦੋਸਤੋ ਉਮਰ ਤੇ 23,000 ਰੇਟ ਆ।
ਥਣ ਝੋਲੀ ਦੋਸਤੋ ਤੁਹਾਨੂੰ ਦਿਖਾ ਦਿੰਦਾ, ਥਣ ਇਹਨਾਂ ਸਾਰੀਆਂ ਕੱਟੀਆਂ ਦੇ ਬੜੇ ਸੋਹਣੇ ਹੋਣਗੇ। ਚਾਰ ਥਣ ਦੋਸਤੋ ਨਿਖੜਵੇ, ਠੀਕ ਹੈ। 23,000 ਦੇ ਵਿੱਚੋਂ ਦੋਸਤੋ ਮਾਣ ਤਾਣ ਹੋ ਜਾਊਗਾ। ਜਿਹੜੀ ਚੌਥੇ ਨੰਬਰ ਤੇ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੈ?
ਇਹ ਸਾਲ ਦੀ ਹੈ।
1 ਸਾਲ ਦੀ ਹੈ, ਠੀਕ ਹੈ। ਆ ਲਓ ਦੋਸਤੋ, ਥਣ ਝੋਲੀ ਦੇਖੋ ਜੀ, 1 ਸਾਲ ਇਸ ਕੱਟੀ ਦੀ ਉਮਰ ਹੈ। ਖੋਲੀ ਇਹਨੂੰ ਵੀ। ਰੇਟ ਕੀ ਹੈ ਇਹਦਾ?
ਰੇਟ ਇਹਦਾ ਵੀਰੇ 23,000 ਹੀ ਹੈ।
ਇਹਦਾ ਵੀ 23,000, ਠੀਕ ਹੈ।
ਹਾਂਜੀ।
ਦੋਸਤੋ ਮਾਰਕਿੰਗ ਇਸ ਕੱਟੀ ਦੇ ਵੀ ਪ੍ਰੋਪਰ ਸਾਰੀ ਹੈ, ਠੀਕ ਹੈ ਜੀ। ਨੱਕ ਤੇ ਨਿਸ਼ਾਨ, ਅੱਖਾਂ ਦੋਵੇਂ ਵਾਈਟ, ਬਾਕੀ ਚਾਰੇ ਪੈਰਾਂ ਤੇ ਵਾਈਟਨੈਸ ਆ। ਸਿੰਗ ਸੁੰਗ ਵੈਸੇ ਗੋਲਾਈ ਦੇ ਵਿੱਚ ਆ। ਉਮਰੋਂ 1 ਸਾਲ ਹੈ ਤੇ ਕੱਦ ਕਾਠ ਸੋਹਣਾ, ਸਾਂਭਣ ਵਾਲੀ ਹੈ ਝੋਟੀ, ਇਹ ਵੀ ਚੰਗੀ ਤਿਆਰ ਹੋ ਜਾਣੀ ਹੈ। ਥਣ ਝੋਲੀ ਚੰਗੀ ਹੈ। 23,000 ਹੀ ਇਸ ਕੱਟੀ ਦਾ ਰੇਟ ਆ ਦੋਸਤੋ। ਇਹ ਚੌਥੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਰੰਗ ਵੈਸੇ ਬਲੈਕ ਹੋਊਗਾ, ਜਿੰਨੀ ਕੁ ਮਾਰਕਿੰਗ ਚਾਹੀਦੀ ਹੈ ਨੀਲੀ ਰਾਵੀ ਨਸਲ ਦੀ, ਉਹ ਸਾਰੀ ਪ੍ਰੋਪਰ ਹੈਗੀ ਹੈ। ਥਣ ਝੋਲੀ ਇਹ ਆ ਲਓ ਦੋਸਤੋ, ਦੇਖ ਲਓ ਜੀ।
ਇੱਕ ਮਾੜੀ ਜੀ ਵੀਰੇ ਫੋਟ ਹੈਗੀ ਇਹਦੇ ਚਾਰ ਥਣਾਂ ਦੇ ਵਿੱਚ, ਊਂ ਦੀ ਕੋਈ ਦਿੱਕਤ ਨਹੀਂ।
ਅੱਛਾ, ਹਾਂ ਆ ਵੈਸੇ ਪਤਾ ਨਹੀਂ ਲੱਗਦਾ ਤੇ ਆ ਵੀ ਛੋਟਾ ਜਿਹਾ ਬੱਚਾ ਹੈਗਾ ਨਾਲ। ਵੈਸੇ ਇਹ ਵਧਣਾ ਫੁੱਲਣਾ ਨਹੀਂਗਾ, ਇਹ ਐਡੀ ਕੀ ਰਹਿਣੀ ਹੈ। 23,000 ਦੋਸਤੋ ਰੇਟ ਇਹ ਚੌਥੇ ਨੰਬਰ ਵਾਲੀ ਕੱਟੀ ਦਾ। ਵੈਸੇ ਇਹ ਦੋਸਤੋ ਨਗ ਤੁਹਾਨੂੰ ਸਾਰੇ ਤੋਰ ਕੇ ਦਿਖਾਤੇ ਆ ਜੀ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ, ਉਹਦੀ ਦੋਸਤੋ ਤਸੱਲੀ ਕਰ ਲਿਓ। ਰੇਟ ਦੱਸਿਆ ਗਿਆ, ਰੇਟ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਵੀਰ।